Punjab ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਪਹਿਲੇ ਦਿਨ ਤੋਂ ਹੀ ਇੱਕ ਸੁਪਨਾ ਸੀਗਾ ਕਿ ਅਸੀਂ ਆਪਣੇ ਅਨਐਮਪਲੋਇਡ ਜਿਹੜੇ ਯੂਥ ਨੇ, ਉਹਨਾਂ ਨੂੰ ਰੁਜ਼ਗਾਰ ਜਿਹੜਾ ਆ ਉਹ ਮੁਹੱਈਆ ਕਰਵਾਉਣਾ ਹੈ। ਔਰ ਇਸੇ ਹੀ ਲੜੀ ਦੇ ਵਿੱਚ ਹੁਣ ਤੱਕ 40,000 ਤੋਂ ਵੱਧ ਨੌਕਰੀਆਂ ਜਿਹੜੀਆਂ ਵੱਖ-ਵੱਖ ਵਿਭਾਗਾਂ ਦੇ ਵਿੱਚ ਦਿੱਤੀਆਂ ਜਾ ਚੁੱਕੀਆਂ ਨੇ। ਅੱਜ ਵੀ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ, ਪੀਐਸਪੀਸੀਐਲ ਦੇ ਵਿੱਚ, ਪੀਡਬਲਯੂਡੀ ਦੇ ਵਿੱਚ ਜਿਹੜੀਆਂ ਨਿਯੁਕਤੀ ਪੱਤਰ ਜਿਹੜੇ ਆ ਉਹ ਵੰਡੇ ਗਏ ਨੇ। 442 ਦੇ ਕਰੀਬ ਨਿਯੁਕਤੀ ਪੱਤਰ ਦਿੱਤੇ ਗਏ ਨੇ। ਸੋ ਜਿੰਨੀਆਂ ਵੀ ਨਿਯੁਕਤੀਆਂ Punjab ਦੇ ਵਿੱਚ ਹੋ ਰਹੀਆਂ ਨੇ, ਪੂਰੀਆਂ ਨਿਰੋਲ ਮੈਰਿਟ ਦੇ ਉੱਤੇ ਨਿਯੁਕਤੀਆਂ ਹੋ ਰਹੀਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਵੇਂ ਹੀ ਵੱਖ-ਵੱਖ ਵਿਭਾਗਾਂ ਦੇ ਵਿੱਚ ਰੈਗੂਲਰ ਨੌਕਰੀਆਂ ਦਾ ਸਿਲਸਿਲਾ ਜਿਹੜਾ ਉਹ ਜਾਰੀ ਰਹੂਗਾ।
मतलब बिजली की लेकर हम सीधी बात करते हैं, गर्मियाँ आ रही हैं, तैयारियां हो रही हैं, तो तैयारियां शुरू कर दी गई हैं?
ਬਿਲਕੁਲ, ਸਾਡੀ ਪੂਰੀ ਤਿਆਰੀ ਆ। ਬਿਜਲੀ ਨੂੰ ਲੈ ਕੇ ਕਿਸੇ ਨੂੰ ਵੀ Punjab ਦੇ ਵਿੱਚ ਚਿੰਤਾ ਕਰਨ ਦੀ ਲੋੜ ਨਹੀਂ। ਸਾਡੇ ਪਹਿਲਾਂ ਵੀ ਦੋ ਸੀਜ਼ਨ ਜਿਹੜੇ ਆ ਬਿਜਲੀ ਦੇ, ਉਹ ਅਸੀਂ ਬਹੁਤ ਸਫਲਤਾਪੂਰਵਕ ਪਾਰ ਕੀਤੇ ਨੇ। ਅਸੀਂ ਨਾ ਕਿਸਾਨਾਂ ਨੂੰ, ਨਾ ਘਰੇਲੂ ਖੇਤਰ ਨੂੰ, ਇੰਡਸਟਰੀ ਖੇਤਰ ਨੂੰ, ਅਸੀਂ ਕਿਸੇ ਵੀ ਖੇਤਰ ਨੂੰ ਬਿਜਲੀ ਦੀ ਘਾਟ ਜਿਹੜੀ ਆ ਉਹ ਨਹੀਂ ਆਉਣ ਦਿੱਤੀ। ਔਰ ਹੁਣ ਜਿਵੇਂ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ, ਗਰਮੀਆਂ ਦੇ ਵਿੱਚ ਤੁਹਾਨੂੰ ਪਤਾ ਡਿਮਾਂਡ ਥੋੜ੍ਹੀ ਵੱਧ ਜਾਂਦੀ ਹੈ, ਪਰ ਸਾਡੀਆਂ ਪੂਰੀਆਂ ਤਿਆਰੀਆਂ ਨੇ, ਅਸੀਂ ਨਿਰਵਿਘਨ ਬਿਜਲੀ ਸਪਲਾਈ ਕਰਾਂਗੇ।
ਕੇਜਰੀਵਾਲ ਜੀ ਨੂੰ ਨੋਟਿਸ ਗਿਆ ਅੱਜ ਕੇਜਰੀਵਾਲ ਜੀ ਨੂੰ।
ਟਾਈਮ ਟੇਬਲ ਚੇਂਜ
ਕੇਜਰੀਵਾਲ ਨੂੰ ਸੱਤਵਾਂ ਸਮਨ, ਅਰਵਿੰਦ ਕੇਜਰੀਵਾਲ ਨੂੰ ਸੱਤਵਾਂ ਸਮਨ ਗਿਆ, ਬਟ ਅੱਜ ਵੀ ਉਹ ਈਡੀ ਸਾਹਮਣੇ ਨਹੀਂ ਪੇਸ਼ ਹੋਏ। ਕੁਝ ਸਮੇਂ ਬਾਅਦ ਉਹ ਰਾਜਘਾਟ ਜਾਣਗੇ।
ਦੇਖੋ, ਉਹਨਾਂ ਨੇ ਬਕਾਇਦਾ ਜਿਹੜਾ ਆ ਉਹ ਕੋਰਟ ਦੇ ਵਿੱਚ ਕਿਹਾ ਹੋਇਆ ਔਰ ਜੋ ਵੀ ਬੀਜੇਪੀ ਸਰਕਾਰ ਆ, ਹੁਣ ਜਦੋਂ ਤੋਂ ਇੰਡੀਆ ਅਲਾਇੰਸ ਜਿਹੜਾ ਆ ਉਹਦੀ ਥੋੜ੍ਹੀ ਅੱਗੇ ਵਧਿਆ ਆ, ਉਦੋਂ ਤੋਂ ਹੀ ਈਡੀ ਨੇ ਆਪਣੇ ਕੰਮ ਜਿਹੜੇ ਆ ਹੋਰ ਤੇਜ਼ ਕਰ ਦਿੱਤੇ ਆ, ਕਿਉਂਕਿ ਇਸ ਵੇਲੇ ਜੇ ਬੀਜੇਪੀ ਨੂੰ ਕਿਸੇ ਪਾਰਟੀ ਤੋਂ ਡਰ ਲੱਗ ਰਿਹਾ ਆ ਜਾਂ ਕਿਸੇ ਨੇਤਾ ਤੋਂ ਡਰ ਲੱਗ ਰਿਹਾ ਹੈ, ਤੇ ਉਹ ਅਰਵਿੰਦ ਕੇਜਰੀਵਾਲ ਸਾਹਿਬ ਤੋਂ ਲੱਗ ਰਿਹਾ। ਸੋ ਇਸ ਤਰ੍ਹਾਂ ਦੇ ਕਾਰਵਾਈਆਂ ਜਿਹੜੀਆਂ ਨੇ ਉਹ ਬੀਜੇਪੀ ਵਾਲੇ ਕਰਨਗੇ, ਕਰਦੇ ਆਏ ਨੇ। ਤੁਸੀਂ ਆਪਣੀ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਦੇਖੀ ਆ ਕਿ ਜੇ ਇੱਕ ਛੋਟੀ ਜਿਹੀ ਇਲੈਕਸ਼ਨ ਦੇ ਵਿੱਚ ਐਡੀ ਵੱਡੀ ਚੋਰੀ, ਲਗਭਗ 25% ਦੀ ਕਹਿ ਸਕਦੇ ਅਸੀਂ ਚੋਰੀ ਜਿਹੜੀ ਆ ਉਹ ਵੋਟਾਂ ਦੀ ਬੀਜੇਪੀ ਕਰ ਸਕਦੀ ਆ, ਤੇ ਦੇਸ਼ ਦੇ ਵਿੱਚ ਜਿਹੜੀਆਂ 24 ਦੇ ਵਿੱਚ ਚੋਣਾਂ ਆ ਰਹੀਆਂ ਨੇ, ਜਿਹੜੀਆਂ ਪ੍ਰਧਾਨ ਮੰਤਰੀ ਦੀਆਂ ਆਪ ਦੀਆਂ ਚੋਣਾਂ ਨੇ, ਉਹਦੇ ਵਿੱਚ ਕਿਸ ਹੱਦ ਤੱਕ ਜਾ ਸਕਦੇ।